ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, PathanMajra ਜਿਹਨੂੰ ਕਿ ਬਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਬਣੀ, ਪਰ ਇਹ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਲੇਕਿਨ ਜਿਹੜਾ ਕਿ ਹੜ੍ਹ ਪੀੜਤ ਲੋਕਾਂ ਦੇ ਹੱਕ ਦੇ ਵਿੱਚ ਬੋਲੇ ਸਾਰਿਆਂ ਨੂੰ ਪਤਾ, ਤੇ ਪਰ ਇਹਦੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਵੀ ਪੈਂਦਾ ਤੇ ਕਈ ਤਰ੍ਹਾਂ ਦੇ ਹੋਰ ਪਰਚੇ ਵੀ ਪੈਂਦੇ ਆ। ਤੇ ਹੁਣ ਜਿਹੜਾ ਕਿ ਇਹਨਾਂ ਦੇ ਘਰ ਨੂੰ ਤਾਂ ਘਰ ਦੇ ਪਰਿਵਾਰ ਨੂੰ, ਮੈਂਬਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਤਾਂ ਹੁਣ ਇੱਕ ਵੀਡੀਓ ਸਾਹਮਣੇ ਆ ਗਈ ਆ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਜੋ ਵੀ ਅਕਸਰ ਸਰਕਾਰਾਂ ਦੇ ਖਿਲਾਫ ਬੋਲਦਾ ਪਰਚੇ ਤਾਂ ਪੈਂਦੇ ਹੀ, ਤੇ ਪਰ ਹੁਣ ਇਹਨਾਂ ਨੇ ਕ੍ਰਿਸ਼ਨ ਕੁਮਾਰ ਬਾਰੇ ਕਿਹਾ ਸੀ ਵੀ ਇਹ ਸਾਡੀਆਂ ਪਾਰਟੀਆਂ ਦੇ ਇਹ ਨਾਕਾਮੀ ਹੈ, ਇਹ ਹੜ੍ਹ ਪੀੜਤ ਲੋਕਾਂ ਦੇ ਹੱਕ ਦੇ ਵਿੱਚ ਕਿਉਂ ਨਹੀਂ ਖੜ੍ਹ ਰਹੇ। ਇਹ ਗੱਲ ਕਹਿਣ ਦੇ ਬਾਅਦ ਇਹਨਾਂ ਦੇ ਪਰਚੇ ਪੈਂਦੇ ਆ। ਅਕਸਰ ਪੰਜਾਬ ਦੇ ਸਰਕਾਰ ਦੇ ਜੋ ਵੀ ਖਿਲਾਫ ਬੋਲਿਆ, ਪਰਚੇ ਇੱਕ ਨਹੀਂ, ਪਰਚੇ ਪਤਾ ਨਹੀਂ ਕਈ ਤਰ੍ਹਾਂ ਦੇ ਪੈਂਦੇ ਆ। ਇਹਨਾਂ ਤੇ ਵੀ ਹੁਣ ਕਈ ਤਰ੍ਹਾਂ ਦੇ ਪਰਚੇ ਪਏ, ਤੇ ਹੁਣ ਸਾਹਮਣੇ ਆ ਕੇ ਕੈਮਰੇ ਦੇ ਇਹਨਾਂ ਦੀਆਂ ਜਿਵੇਂ ਪੋਲਾਂ ਖੋਲ੍ਹ ਦਿੱਤੀਆਂ ਜਾਂਦੀਆਂ, ਜਿਵੇਂ ਸੀਐਮ ਭਗਵੰਤ ਮਾਨ ਬਾਰੇ, ਇਹਨਾਂ ਦੇ ਲੀਡਰਾਂ ਬਾਰੇ, ਜਿਵੇਂ ਕਿ ਬਾਨਵੇਂ ਐਮਐਲਏ ਕੰਮ ਕੋਈ ਵੀ ਨਹੀਂ ਚੰਗੀ ਤਰ੍ਹਾਂ ਕਰ ਰਿਹਾ, ਤੇ ਜੇ ਪੰਜਾਬ ਦੀ ਗੱਲ ਕਰਦਾ ਤਾਂ ਬਾਈ ਹਰ ਕਿਸੇ ਤੇ ਪਰਚੇ ਪੈਂਦੇ। ਪਹਿਲਾਂ ਵੀਡੀਓ ਸਾਂਝੀ ਕਰ ਦਈਏ ਦੋ ਕੁ ਮਿੰਟ ਦੀ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਦੇ ਹਾਂ।
ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ, ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ। ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ, ਉਹਦੀ ਗੱਲ ਕੀਤੀ ਵੀ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰੇ ਉਹ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲਿਆ। ਉਹਦੀ ਮੈਨੂੰ ਸਜ਼ਾ ਕੀ ਮਿਲ ਰਹੀ ਆ? ਪਹਿਲੋਂ ਮੇਰੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕੀਤਾ ਗਿਆ। ਅੱਜ ਤਿੰਨ ਸੌ ਛਿਹੱਤਰ ਗਿਆਰਾਂ ਸੌ ਪੈਂਤੀ ਪਰ ਐਪਲੀਕੇਸ਼ਨਾਂ ਜਿਹੜੀਆਂ ਪਰਚੇ ਦਰਜ ਹੋਏ ਆ, ਗਿਆਰਾਂ ਸੌ ਪੈਂਤੀ ਹੋਏ ਆ ਦੋ ਹਜ਼ਾਰ ਬਾਈ ਚ, ਫਿਰ ਇੱਕ ਹਜ਼ਾਰ ਕੁਛ ਪਰਚੇ ਹੋਏ ਆ ਤੇਈ ਚ, ਫਿਰ ਚੌਵੀ ਚ ਵੀ ਇੱਕ ਹਜ਼ਾਰ ਕੁਛ ਪਰਚੇ ਹੋਏ ਆ, ਹੁਣ ਨੌ ਸੌ ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ। ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਚ ਤੁਸੀਂ ਤਿੰਨ ਸੌ ਛਿਹੱਤਰ ਦੇ ਬੰਦਿਆਂ ਦੇ ਪਿੱਛੇ ਸੌ ਸੌ ਦੋ ਦੋ ਸੌ ਗੱਡੀ ਲਾ ਕੇ, ਪੁਲਿਸ ਵਾਲੇ ਲਾ ਕੇ ਉਹਨੂੰ ਭਜਾਈ ਫਿਰਦੇ ਹੋ? ਮੇਰਾ ਕਸੂਰ ਕੀ ਆ ਵੀ ਮੈਂ ਪੰਜਾਬ ਦੀ ਗੱਲ ਕੀਤੀ? ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ, ਸਾਨੂੰ ਚੁਰਾਨਵੇਂ ਭੇਡਾਂ ਦੱਸਦੇ ਸੀ, ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ, ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ, ਉਹਦੀ ਮੈਂ ਸਜ਼ਾ ਭੁਗਤ ਰਿਹਾ। ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ, ਉਹ ਬਿਮਾਰ ਆ, ਉਹਦੇ ਪੰਜ ਆਪਰੇਸ਼ਨ ਹੋਏ ਆ, ਉਹਨੂੰ ਬਾਹਰ ਨਹੀਂ ਜਾਣ ਦੇ ਰਿਹਾ। ਮੇਰੀ ਵਾਈਫ ਕਿਤੇ, ਮੇਰਾ ਬੇਟਾ ਕਿਤੇ, ਮੇਰੀ ਬੇਟੀ ਕਿਤੇ, ਮੇਰੀ ਮਾਂ ਕਿਤੇ, ਮੈਂ ਕਿਤੇ। ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ? ਤੁਸੀਂ ਮੇਰੀ ਕਿਤੇ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਮੇਰੇ ਪਿੱਛੇ, ਜਾਂ ਕਿਸੇ ਕਿਸਾਨ ਯੂਨੀਅਨ ਆ, ਜਾਂ ਕੋਈ ਦੂਜੀਆਂ ਪਾਰਟੀਆਂ, ਜਾਂ ਕੋਈ ਸਾਡੀ ਆਮ ਆਦਮੀ ਪਾਰਟੀ ਆ, ਕਿਸੇ ਨੇ ਪੰਜ ਪੈਸੇ ਨਫਾ ਦਾ ਨਾਰਾ ਮਾਰਿਆ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾਂ ਹੋ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਵੀ ਤੁਸੀਂ ਪੰਜਾਬ ਦੀ ਗੱਲ ਕਰੋ? ਆਹ ਗੱਲ ਕਰਨਾ ਸਿਲਾ ਮਿਲਿਆ ਮੈਨੂੰ। ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ, ਉਹ ਜਿੰਨੀ ਬਿਮਾਰ ਆ, ਉਹਨੂੰ ਬਾਹਰ ਨਹੀਂ ਜਾਣ ਦੇ ਰਹੇ।
ਜੇ ਉਹ ਨੀਕੀ ਹੋ ਗਈ ਤਾਂ ਮੈਂ ਸਰਕਾਰ ਦੇ ਗਲ ਪਾਊਂਗਾ, ਮੈਂ ਹਾਈ ਕੋਰਟ ਘੜੀਸੂ ਸਰਕਾਰ ਨੂੰ। ਅੱਜ ਮੇਰੇ ਤੇ ਪਰਚਾ ਇੱਕ ਦੇਤਾ, ਫਿਰ ਮਾਈਨਿੰਗ ਦਾ ਦੇਤਾ, ਨਾ ਮੈਂ ਕੋਈ ਕੀਤੀ ਨਾ ਕਰਾਈ, ਠੀਕ ਆ। ਉਸ ਤੋਂ ਬਾਅਦ ਗੋਲੀ ਚਲਾਈ ਦਾ ਦੇਤਾ, ਨਾ ਮੈਂ ਚੀਤ ਕੀਤੀ ਨਾ ਚਲਾਈ। ਮੈਂ ਸਾਰਾ ਕੁਝ ਹਾਈ ਕੋਰਟ ਦਿੱਤਾ ਆ ਤੇ ਦਊਂਗਾ ਵੀ ਪ੍ਰੂਫ।
ਹਾਂਜੀ, ਇਹ ਬਈ ਪਠਾਨ ਮਾਜਰਾ ਜਿਹੜੇ ਕਿ ਪੰਜਾਬ ਦੇ ਲੋਕਾਂ ਦੇ ਹੜ੍ਹ ਪੀੜਤ ਲੋਕਾਂ ਦੇ ਹੱਕ ਦੇ ਵਿੱਚ ਬੋਲੇ ਸੀ, ਪਰ ਅੱਜ ਹੁਣ ਇਹਨਾਂ ਦੇ ਸਵਾਲ ਇਹੀ ਹੈ ਵੀ ਪੰਜਾਬ ਦੇ ਲੋਕ ਇਹਨਾਂ ਦੇ ਨਾਲ ਹੱਕ ਦੇ ਵਿੱਚ ਖੜ੍ਹਨੇ ਸੀ। ਲੋਕਾਂ ਦੇ ਹੱਕ ਦੇ ਵਿੱਚ ਬੋਲਣ ਲਈ ਮੈਨੂੰ ਇਹੀ ਸਿਲਾ ਮਿਲਿਆ ਵੀ ਮੇਰੇ ਨਾਲ ਕੋਈ ਵੀ ਨਹੀਂ ਖੜ੍ਹਾ, ਨਾ ਕੋਈ ਕਿਸਾਨ ਜਥੇਬੰਦੀਆਂ, ਨਾ ਪੰਜਾਬ ਦਾ ਕੋਈ ਵੀ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਬਾਨਵੇਂ ਜਿਹੜੇ ਐਮ ਐਲ ਏ ਇਹਨਾਂ ਦੀਆਂ ਸਾਰੇ ਇਹ ਭੇਡਾਂ ਦੱਸਦੇ ਹੋ, ਤੇ ਜੇ ਪੰਜਾਬ ਦੀ ਕੋਈ ਗੱਲ ਕਰਦਾ ਮੈਂ ਵਿੱਚ ਨਿਕਲ ਕੇ ਇਹ ਦਿੱਲੀ ਵਾਲਿਆਂ ਦੇ ਖਿਲਾਫ ਬੋਲਿਆ, ਤੇ ਪਰ ਹੁਣ ਮੇਰਾ ਪਰਿਵਾਰ ਇਸ ਵਕਤ ਪੀੜਤ ਆ, ਕਿਉਂਕਿ ਇਹਨਾਂ ਤੋਂ ਪਰੇਸ਼ਾਨ ਆ ਕੇ ਘਰ ਦੇ ਵਿੱਚੋਂ ਮੈਂ ਬਾਹਰ ਫਿਰਦਾ, ਮੇਰੇ ਬੱਚੇ ਅਲ ਕਿਤੇ ਹੋਰ ਤੇ ਮੈਂ ਕਿਤੇ ਹੋਰ, ਮੇਰੀ ਪਤਨੀ ਬਿਮਾਰ ਹੋ ਰਹੀ ਹੈ, ਤੇ ਜੇ ਕੁਝ ਹੋ ਗਿਆ ਤਾਂ ਇਹਨਾਂ ਦੇ ਜੋ ਸਾਰਾ ਸਿਰ ਇਹਨਾਂ ਦੇ ਪਾਊਂਗਾ, ਕਿਉਂਕਿ ਜਿਹੜਾ ਮੈਨੂੰ ਜਿਸ ਦਿਨ ਦੀ ਇਹ ਪਰਚਾ ਪੈਂਦਾ ਤੇ ਉਸ ਦਿਨ ਤੋਂ ਮੈਂ ਬਾਹਰ ਆ, ਤੇ ਮੇਰੇ ਘਰ ਦੇ ਜਿਹੜੀ ਮੇਰੀ ਬੱਚੀ, ਮੇਰੀ ਪਤਨੀ, ਸਾਰਾ ਪਰਿਵਾਰ ਹੀ ਇਹਨਾਂ ਸਰਕਾਰਾਂ ਤੋਂ ਤੰਗ ਹੈ। ਤੇ ਜਿਹੜਾ ਮੈਂ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਬੋਲਿਆ ਸੀ ਤਾਂ ਮੈਨੂੰ ਬੋਲਣ ਦਾ ਇਹ ਸਿਲਾ ਵੀ ਦਿੱਤਾ ਵੀ ਮੇਰੇ ਕੋਈ ਨਾਲ ਵੀ ਨਹੀਂ ਖੜ੍ਹਾ। ਇੱਕ ਪਾਸੇ ਤੁਸੀਂ ਕਹਿੰਦੇ ਆ ਬਾਨਵੇਂ ਐਮ ਐਲ ਏ ਜਿਹੜੇ ਇਹ ਭੇਡਾਂ ਜੀ, ਇਹ ਪੰਜਾਬ ਦੇ ਕੁਝ ਨਹੀਂ ਕਰ ਰਹੇ, ਜੇ ਮੈਂ ਇਹਨਾਂ ਦੇ ਖਿਲਾਫ ਬੋਲਿਆ ਦਿੱਲੀ ਵਾਲਿਆਂ ਦੇ, ਤੇ ਹੁਣ ਤੁਸੀਂ ਮੇਰੇ ਹੱਕ ਦੇ ਵਿੱਚ ਕੋਈ ਵੀ ਕਿਸਾਨ ਜਥੇਬੰਦੀਆਂ, ਨਾ ਕੋਈ ਪੰਜਾਬ ਦਾ ਲੋਕ, ਕੋਈ ਵੀ ਪੰਜਾਬ ਦੇ ਲੋਕ ਆ ਕੇ ਨਹੀਂ ਖੜ੍ਹੇ, ਤਾਂ ਇਹ ਸਿਲਾ ਦਿੱਤਾ ਤੁਸੀਂ ਮੈਨੂੰ ਪੰਜਾਬ ਦੇ ਹੱਕ ਦੇ ਵਿੱਚ ਬੋਲਣ ਦਾ। ਇਹ ਬਾਈ ਆਪਾਂ ਵੀ ਕਹਿਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਤੁਸੀਂ ਸਾਰੇ ਜਿੰਨੇ ਵੀ ਭਰਾ ਸੁਣਦੇ ਆ ਜਥੇਬੰਦੀਆਂ, ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਵੀ ਇਹਦੇ ਹੱਕ ਦੇ ਵਿੱਚ ਜ਼ਰੂਰ, ਕਿਉਂਕਿ ਪੰਜਾਬ ਦੀ ਜੋ ਗੱਲ ਕਰਦਾ ਤਾਂ ਬਈ ਹਰ ਕਿਸੇ 'ਤੇ ਪਰਚੇ ਜ਼ਰੂਰ ਪੈਂਦੇ ਆ, ਤੇ ਪਰ ਹੱਕ ਦੇ ਵਿੱਚ ਖੜ੍ਹਨਾ ਸਾਰਿਆਂ ਦਾ ਫਰਜ਼ ਬਣਦਾ ਸੀ। ਹੜ੍ਹ ਪੀੜਤ ਲੋਕਾਂ ਦੇ ਜਿਵੇਂ ਵਿਚਾਲੇ ਜਾ ਕੇ ਲੋਕ ਕਹਿੰਦੇ ਆ ਵੀ ਇਹ ਬਾਨਵੇਂ ਐਮ ਐਲ ਏ ਜਿਹੜੇ ਇਹ ਭੇਡਾਂ ਦੱਸਦੇ ਆ, ਤੇ ਜੇ ਕੋਈ ਇੱਕ ਬੰਦਾ ਨਿਕਲ ਕੇ ਉਹਨਾਂ ਦੀ ਪਾਰਟੀ ਦੇ ਵਿੱਚੋਂ ਕਹਿੰਦਾ ਤਾਂ ਉਹਦੇ ਨਾਲ ਤੁਹਾਡਾ ਖੜ੍ਹਨ ਦਾ ਹੱਕ ਬਣਦਾ। ਹੁਣ ਇਹਨਾਂ ਨੇ ਕਿਹਨੂੰ ਕਿਹਾ ਸੀ? ਆਮ ਆਦਮੀ ਪਾਰਟੀ ਦਾ ਕ੍ਰਿਸ਼ਨ ਕੁਮਾਰ ਆ ਵੀ ਇਹਨਾਂ ਦੀਆਂ ਨਾਕਾਮੀਆਂ ਗਈਆਂ, ਕੰਮ ਨਹੀਂ ਕਰਾ ਰਹੇ, ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਆ ਰਹੇ ਹੁਣ ਇਸ ਟਾਈਮ, ਜਦੋਂ ਹੜ੍ਹ ਪੀੜਤ ਲੋ ਜਦੋਂ ਫਲੱਡ ਆਏ ਸੀਗੇ। ਕਿਉਂਕਿ ਹੁਣ ਜੇ ਗੱਲ ਕਰੀਏ ਘਰਾਂ ਦੇ ਘਰ ਵਹਿ ਗਏ, ਕਈਆਂ ਜਾਨਾਂ, ਕਈ ਲੋਕਾਂ ਦੀਆਂ ਜਾਨਾਂ ਵੀ ਚਲੀਆਂ ਗਈਆਂ, ਜ਼ਮੀਨਾਂ ਵਿੱਚ ਸਮੁੰਦਰ ਵਿੱਚ ਵਹਾ ਕੇ ਲੈ ਗਿਆ। ਜਿਹੜੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤ ਭਰ ਗਿਆ ਉਹਨਾਂ ਦਾ ਹੱਲ ਹੋ ਜੂ, ਰੇਤ ਵੀ ਨਿਕਲ ਜੂ। ਜਿਨ੍ਹਾਂ ਦੇ ਵਿੱਚ ਹੀ ਵਹਾ ਕੇ ਲੈ ਗਿਆ ਸਮੁੰਦਰ, ਤੀਹ ਤੀਹ ਫੁੱਟ ਪਾਣੀ ਡੂੰਘਾ, ਤਾਂ ਕਿੱਲਿਆਂ ਦੇ ਕਿੱਲੇ, ਜਿਹਦੇ ਕੋਲ ਦਸ ਕਿੱਲੇ ਸੀ ਅੱਠ ਕਿੱਲੇ ਤਬਾਹ ਹੋ ਗਏ, ਜਿਹਦੇ ਕੋਲੇ ਨੌ ਕਿੱਲੇ ਸੀ ਛੇ ਕਿੱਲੇ ਤਬਾਹ ਹੋ ਗਏ, ਤਾਂ ਜੇ ਕਿਸੇ ਕੋਲ ਛੇ ਕਿੱਲੇ ਸੀ ਤਾਂ ਚਾਰ ਕਿੱਲੇ ਤਬਾਹ ਹੋ ਗਏ, ਉਹਨਾਂ ਕੋਲੇ ਕੁਛ ਨਹੀਂ ਬਚਿਆ, ਜ਼ਮੀਨਾਂ ਵੀ ਚਲੀਆਂ ਗਈਆਂ। ਸਮੁੰਦਰ ਨੇ ਇੰਨੀ ਡੂੰਘਾਈ ਲੈ ਗਿਆ, ਨਾਲ ਜ਼ਮੀਨਾਂ ਰੋੜ ਕੇ ਵਿੱਚ ਲੈ ਗਿਆ, ਤੇ ਉਹਨਾਂ ਦਾ ਕੀ ਬਣੂ? ਤਾਂ ਹੁਣ ਬਈ ਜੋ ਪਠਾਨ ਮਾਜਰਾ ਦੀ ਹੁਣ ਤੱਕ ਦੀ ਅਪਡੇਟ ਸੀ, ਉਹਦਾ ਇਹੀ ਪੰਜਾਬ ਦੇ ਲੋਕਾਂ ਨੂੰ ਹੁਣ ਅਪੀਲ ਵੀ ਕਹਿ ਸਕਦੇ ਆ, ਇੱਕ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਬੋਲੇ ਸੀ, ਤੇ ਪਰ ਇਸ ਵਕਤ ਉਹ ਇਕੱਲਾ ਜਿਹੜਾ ਕਿ ਆਮ ਆਦਮੀ ਪਾਰਟੀ ਨਾਲ ਲੜ ਰਿਹਾ ਤੇ ਪਰਚੇ ਝੂਠੇ ਪਾਏ ਜਾਂਦੇ ਆ। ਉਹ ਉਹਨਾਂ ਦਾ ਕਹਿਣਾ ਇਹ ਵੀ ਮੈਂ ਗੋਲੀ ਚਲਾਈ ਨਹੀਂ ਤੇ ਮੇਰੇ ਤੇ ਇਲਜ਼ਾਮ ਲੱਗਦੇ, ਇੱਕ ਸੌ ਤਿੰਨ ਸੌ ਛਿਹੱਤਰ ਦਾ ਪਰਚਾ ਪੈਂਦਾ, ਹੋਰ ਵੀ ਕਈ ਤਰ੍ਹਾਂ ਦੇ ਪਰਚੇ ਪੈਂਦੇ ਆ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਉਹਨਾਂ ਨੇ ਕੈਮਰੇ ਤੇ ਆ ਕੇ ਸਾਹਮਣੇ ਇਹ ਪੰਜਾਬ ਸਰਕਾਰ ਨੂੰ ਵੀ ਸਿੱਧੀ ਚੇਤਾਵਨੀ ਦਿੱਤੀ, ਪੰਜਾਬ ਦੇ ਲੋਕਾਂ ਨੂੰ ਅਪੀਲ ਵੀ ਕੀਤੀ, ਤੁਸੀਂ ਹੱਕ ਦੇ ਵਿੱਚ ਕਿਉਂ ਨਹੀਂ ਖੜ੍ਹ ਰਹੇ? ਮੈਨੂੰ ਪੰਜਾਬ ਦੇ ਹੱਕ ਦੇ ਵਿੱਚ ਖੜ੍ਹਾ ਮੈਂ ਤਾਂ ਮੈਨੂੰ ਤੁਸੀਂ ਇਹ ਸਿਲਾ ਦਿੱਤਾ ਵੀ ਤੁਸੀਂ ਮੇਰੇ ਨਾਲ ਨਹੀਂ ਖੜ੍ਹਿਆ, ਕੋਈ ਵੀ ਨਾ ਕੋਈ ਕਿਸਾਨ ਜਥੇਬੰਦੀ ਆ, ਕੋਈ ਵੀ ਨਹੀਂ ਆ ਕੇ ਖੜ੍ਹਾ। ਤਾਂ ਇਹ ਬਈ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤਾਂ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਵੱਡੀ ਗੱਲ ਇਹ ਆ ਵੀ ਉਹਨਾਂ ਦਾ ਕਹਿਣਾ ਮੇਰੇ ਪਰਿਵਾਰ ਹੈ ਜਿਹੜਾ ਜਿਸ ਦਿਨ ਤੋਂ ਮੇਰੇ ਤੇ ਪਰਚਾ ਪੈਂਦਾ ਉਸ ਦਿਨ ਤੋਂ ਮੈਂ ਬਾਹਰ ਆ ਤੇ ਮੇਰਾ ਸਾਰਾ ਇਲਜ਼ਾਮ ਇਸ ਸਰਕਾਰ ਤੇ ਲੱਗੂ ਜੇ ਮੇਰੇ ਘਰ ਦੇ ਮੈਂਬਰ ਨੂੰ ਕਿਸੇ ਨੂੰ ਵੀ ਕੁਝ ਹੋ ਗਿਆ, ਕਿਉਂਕਿ ਮੇਰੀ ਪਤਨੀ ਬਿਮਾਰ ਰਹਿੰਦੀ ਹੈ, ਮੇਰੇ ਬੱਚੇ ਬਾਹਰ, ਮੈਂ ਕਿਤੇ ਹੋਰ, ਉਹ ਕਿਤੇ ਹੋਰ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਉਹ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।